ਜਿਹੜੀ ਮੂਲ ਦੀ ਗੱਲ ਕਰ ਰਹੇ ਸੀਗੇ, ਮੂਲ ਜਿਹੜਾ ਸਾਡਾ, ਜਿਹਨੂੰ ਕਹਿੰਦੇ ਆ, ਤਿੰਨੇ ਤਿੰਨੇ ਚੀਜ਼ਾਂ ਸਾਡੀਆਂ ਮੂਲ ਨਾਲ ਜੁੜੀਆਂ ਹੋਈਆਂ ਨੇ। ਸਾਡਾ ਜਨਮ ਵੀ ਮੂਲ ਨਾਲ ਜੁੜਿਆ ਹੋਇਆ, ਓਰੀਜਨ ਵੀ ਮੂਲ ਨਾਲ ਜੁੜਿਆ ਹੋਇਆ, ਸਾਡੀ ਪਰਵਰਿਸ਼ ਵੀ ਮੂਲ ਨਾਲ ਜੁੜੀ ਹੋਈ ਹੈ ਤੇ ਫਿਰ ਮੂਲ 'ਚ ਹੀ ਅਸੀਂ ਵਾਪਸ ਚਲੇ ਜਾਂਦੇ ਹਾਂ। ਉਹਨੂੰ ਦੋ ਢੰਗ ਨਾਲ ਲਿਆ ਧਰਮਾਂ ਨੇ। ਇੱਕ ਨੇ ਕਿਹਾ ਕਿ ਸਰੀਰ ਨਾਸਵਾਨ ਹੈ, ਤਾਂ ਉਹਦੇ ਨਾਲ ਥੋੜਾ ਜਿਹਾ ਪੈਸਿਮਿਜ਼ਮ ਆਇਆ ਕਿ ਮਰ ਹੀ ਜਾਣਾ, ਕੋਈ ਫਿਰ ਕੀ ਹੈ, ਚਲੋ। ਉਹਦੇ ਚੋਂ ਬਹੁਤ ਸਾਰੇ ਵਿਕ੍ਰਿਤੀਆਂ ਨਿਕਲੀਆਂ, ਭੈੜ ਨਿਕਲੇ ਕਿ ਜੇ ਮਰ ਹੀ ਜਾਣਾ ਹੈ ਤਾਂ ਖਾਓ ਪੀਓ, ਮੌਜ ਕਰੋ, ਐਸ਼ ਕਰੋ, ਐਡੀ ਚਿੰਤਾ ਚਿੰਤਾ ਦੀ ਲੋੜ ਨਹੀਂ ਹੈ। ਦੂਜੇ ਉਹਦੇ ਉਸੇ ਉਸੇ ਗੱਲ ਨੂੰ ਦੂਜੀ ਦੂਜਾ ਤਰੀਕਾ ਕਹਿਣ ਦਾ ਕਿ ਮੌਤ ਨਾਂ ਦੀ ਕੋਈ ਚੀਜ਼ ਨਹੀਂ ਹੈ। ਜੇ ਮੂਲ ਹੈ, ਮੂਲ ਚੋਂ ਅਸੀਂ ਜਨਮੇ, ਮੂਲ ਨੇ ਸਾਨੂੰ ਪਾਲਿਆ, ਮੂਲ 'ਚ ਵਾਪਸ ਚਲੇ ਗਏ, ਕਿਸ ਕੋਈ ਜਨਮ ਨਹੀਂ, ਕੋਈ ਮੌਤ ਨਹੀਂ, ਤਾਂ ਉਹ ਵੀ ਤਰੀਕਾ ਹੈ। ਉਹ ਤਰੀਕਾ ਜਿਹੜਾ ਮੈਂ ਕਹਿੰਦਾ ਵੱਧ ਸਾਇੰਟੀਫਿਕ ਹੈ ਔਰ ਵੱਧ ਜਿਹਨੂੰ ਕਹਿੰਦੇ ਆ ਕੁਦਰਤ ਪੱਖੀ ਹੈ ਔਰ ਸਮੂਹ ਪੱਖੀ ਹੈ, ਜਿਹਦੇ ਅੰਦਰ ਜਿਹਨੂੰ ਕਹਿੰਦੇ ਸਰਬੱਤ ਦੇ ਭਲੇ ਦਾ ਪੱਖੀ ਹੈ। ਕਿਉਂਕਿ ਜੋ ਅਸੀਂ ਕਰਦੇ ਹਾਂ, ਜੇ ਅਸੀਂ ਮੂਲ ਨਾਲ ਜੋੜ ਕੇ ਉਹਨੂੰ ਦੇਖਦੇ ਰਹਾਂਗੇ ਤਾਂ ਭਟਕਾਂਗੇ ਨਹੀਂ, ਸਾਡੇ ਅੰਦਰ ਕਿਤੇ ਵੀ ਮੈਂ ਨਹੀਂ ਆਏਗੀ, ਕਿਉਂਕਿ ਜਿਹੜਾ ਜਿਹੜਾ ਮੂਲ ਦਾ ਮੂਲ ਦਾ ਸੱਚ ਹੈ, ਜਿਹੜਾ ਸੱਚ, ਉਹਦੇ 'ਚ ਕਿਤੇ ਵੀ ਮੈਂ ਨਹੀਂ ਹੈ, ਉਹਦੇ 'ਚ ਵਨਨੈਸ ਹੈ, ਵਨਨੈਸ ਹੈ। ਉਸ ਜਿਹੜੀ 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 ਮਾਨਸਿਕ ਸਿਹਤ ਖਰਾਬ ਹੁੰਦੀ ਹੈ ਜਾਂ ਮਾਨਸਿਕ ਸਿਹਤ ਦੀਆਂ ਜਿਹੜੀਆਂ ਵਿਕ੍ਰਿਤੀਆਂ ਆਉਂਦੀਆਂ ਨੇ ਜਾਂ ਭੈੜ ਆਉਂਦੇ ਆ, ਕਿਤੇ ਨਾ ਕਿਤੇ ਇਸ ਗੱਲ ਤੋਂ ਟੁੱਟ ਕੇ ਆਉਂਦੇ ਆ ਕਿ ਮੂਲ ਨਾਲੋਂ ਅਸੀਂ ਟੁੱਟ ਜਾਂਦੇ ਆ, ਮੂਲ ਨਾਲੋਂ ਟੁੱਟ ਜਾਂਦੇ ਆ। ਜਦੋਂ ਮੂਲ ਨਾਲੋਂ ਟੁੱਟਦੇ ਆ ਤਾਂ ਫਿਰ ਉਹਦੇ ਵਿੱਚ ਮੈਂ ਆਉਂਦੀ ਹੈ, ਈਗੋ ਆਉਂਦੀ ਹੈ, ਘਮੰਡ ਆਉਂਦਾ ਹੈ, ਗੁੱਸਾ ਆਉਂਦਾ ਹੈ, ਨਫ਼ਰਤ ਆਉਂਦੀ ਹੈ, ਈਰਖਾ ਆਉਂਦੀ ਹੈ। ਅਗਰ ਮੂਲ ਨਾਲ ਜੁੜਦੇ ਆ ਤਾਂ ਫਿਰ ਕੀ ਹੋਏਗਾ? ਪ੍ਰੇਮ ਆਏਗਾ ਸਭ ਤੋਂ ਪਹਿਲਾਂ, ਕਿਉਂਕਿ ਪ੍ਰੇਮ ਦਾ ਰਿਸ਼ਤਾ ਜਿਹੜਾ ਹੈ ਉਹ ਜੋੜਦਾ ਅੱਗੇ ਦੇ ਅੱਗੇ, ਅੱਗੇ ਦੇ ਅੱਗੇ, ਅੱਗੇ ਦੇ ਅੱਗੇ। ਇੱਕ ਨੂੰ ਦੋ, ਦੋ ਤੋਂ ਚਾਰ, ਚਾਰ ਤੋਂ ਪੂਰੇ ਮੈਂ ਆ, ਮੇਰਾ ਪਰਿਵਾਰ ਹੈ, ਮੇਰਾ ਮਹੱਲਾ ਹੈ, ਮੇਰਾ ਪਿੰਡ ਹੈ, ਮੇਰਾ ਸੂਬਾ ਹੈ, ਮੇਰਾ ਦੇਸ਼ ਹੈ, ਮੇਰਾ ਧਰਮ ਹੈ। ਸੋ ਮੈਂ ਨਹੀਂ ਹੁੰਦਾ ਉਹਦੇ ਚ, ਉਹਦੇ ਚ ਫਿਰ ਉਹ ਜਿਹੜਾ ਸਾਰਾ ਅਸੀਂ ਨਾਲ ਆ ਜਾਂਦਾ, ਉਹ ਜਿਹਨੂੰ ਕਹਿੰਦੇ ਆ, ਉਹ ਫਿਰ ਵਨਨੈਸ ਵੱਲ ਵਨਨੈਸ ਵੱਲ ਤੁਰ ਪੈਂਦੀ, ਤੇ ਅਲਟੀਮੇਟਲੀ ਸਾਰਾ ਕੁਝ ਇੱਕੋ ਹੀ ਹੈ, ਵਨਨੈਸ ਹੈ। ਤਾਂ ਇਹ ਜਿਹੜਾ ਆਧਾਰ ਹੈ, ਇਹਨੂੰ ਉਹਨੂੰ ਜਦੋਂ ਅਸੀਂ ਨਹੀਂ ਭੁੱਲਦੇ, ਯਾਦ ਰੱਖਦੇ ਹਮੇਸ਼ਾ, ਤਾਂ ਉਹਦੇ 'ਚ ਮਾਨਸਿਕ ਸਿਹਤ ਛੁਪੀ ਹੋਈ ਹੈ, ਮਾਨਸਿਕ ਸਿਹਤ ਛੁਪੀ ਹੋਈ ਹੈ। ਤੁਸੀਂ ਜਰਾ ਸੋਚ ਕੇ ਦੇਖੋ, ਜੇ ਅਸੀਂ ਚੇਤਨਾ ਦੇ ਇਸ ਪੱਧਰ ਤੇ ਆ ਜਾਈਏ, ਇਸ ਸਥਿਤੀ 'ਚ ਆ ਜਾਈਏ ਜਿੱਥੇ ਅਸੀਂ ਹਮੇਸ਼ਾ ਹਰ ਪਲ ਮੂਲ ਨਾਲ ਜੁੜੇ ਹੋਈਏ, ਕਿਉਂਕਿ ਮੂਲ ਤੋਂ ਹੀ ਸਭ ਕੁਝ ਪੈਦਾ ਹੋ ਰਿਹਾ ਜਿਸ ਇਸ ਕਰਕੇ ਬਾਕੀ ਸਭ ਕੁਝ ਨਾਲ ਵੀ ਜੁੜੇ ਹੋਏ ਹਾਂ ਅਸੀਂ, ਬਾਕੀ ਮਨੁੱਖਾਂ ਨਾਲ ਵੀ ਜੁੜੇ ਹੋਏ ਹਾਂ, ਕੁਦਰਤ ਦੇ ਹੋਰ ਹੋਰ ਜਿਹੜੇ ਜਿਹੜੇ ਰੂਪ ਨੇ ਉਹਦੇ ਨਾਲ ਵੀ ਜੁੜੇ ਹੋਏ ਹਾਂ, ਤੇ ਫਿਰ ਕੁਦਰਤ ਦੇ ਰੂਪ ਆਪਸ 'ਚ ਜੁੜੇ ਹੋਏ ਆ। ਤੇ ਇਹ ਸਾਰੇ ਦਾ ਸਾਰਾ ਵਰਤਾਰਾ ਕਿਤੇ ਨਾ ਕਿਤੇ ਉਸ ਮੂਲ ਦੀ ਸਮਝ ਨਾਲ ਜੁੜਿਆ ਹੋਇਆ, ਤੇ ਉਹ ਜਿਹੜਾ ਹੈ ਉਹਨੂੰ ਉਹਨੂੰ ਯਾਦ ਰੱਖਣਾ ਜਿਹੜਾ ਬਹੁਤ ਬੇਹੱਦ ਜ਼ਰੂਰੀ ਹੈ। ਇਹ ਵਿਕ੍ਰਿਤੀਆਂ ਦੀ ਜਿਹੜੀ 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 ਜੜ ਕਿੱਥੇ ਹੈ? ਵਿਕ੍ਰਿਤੀਆਂ ਕਿੱਥੋਂ ਪੈਦਾ ਹੁੰਦੀਆਂ ਨੇ? ਕੌਣ ਹੈ ਇਹੋ ਜਿਹਾ ਜਿਹੜਾ ਇਹਨਾਂ ਵਿਕ੍ਰਿਤੀਆਂ ਨੂੰ ਪੈਦਾ ਕਰਨ 'ਚ ਦਿਲਚਸਪੀ ਰੱਖਦਾ? ਕਿਉਂਕਿ ਅਗਰ ਵਿਕ੍ਰਿਤੀਆਂ ਨੂੰ ਪੈਦਾ ਕਰਨ 'ਚ ਦਿਲਚਸਪੀ ਨਾ ਰੱਖਦਾ ਹੋਵੇ ਕੋਈ, ਅਗਰ ਖੁੱਲੀ ਜਿਹਨੂੰ ਕਹਿੰਦੇ ਆ ਸੱਚ ਨੂੰ ਸਾਹਮਣੇ ਆਉਣ ਦੀ ਪੂਰੀ ਅਗਰ ਮੌਕਾ ਹੋਵੇ ਔਰ ਸੱਚ ਨੂੰ ਪੂਰਾ ਮੌਕਾ ਦਿੱਤਾ ਜਾਵੇ, ਤਾਂ ਮੇਰੇ ਖਿਆਲ 'ਚ ਕੋਈ ਦਿੱਕਤ ਨਹੀਂ ਆਏਗੀ ਕਿ ਆਮ ਬੰਦੇ ਤੱਕ ਵੀ ਉਹ ਸੱਚ ਪਹੁੰਚ ਜਾਊਗਾ।